ਭਾਰਤ ਭਰ ਦੇ ਵਿੱਚ ਕਰ ਰਿਹਾ ਪੁੱਠੇ ਪੈਰ ਪੈਦਲ ਯਾਤਰਾ। ਨੌਜਵਾਨ ਪੀੜ੍ਹੀ ਨੂੰ ਦੇ ਰਿਹਾ ਹੈ ਖੇਡਾਂ ਦੇ ਨਾਲ ਜੁੜਨ ਦਾ ਸੁਨੇਹਾ। ਪੰਜਾਬ ਦੇ ਵਿੱਚ ਨਸ਼ੇ ਦੇ ਖਾਤਮੇ ਦੇ ਲਈ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਖਰੇ ਵੱਖਰੇ ਉਪਰਾਲੇ ਕਰ ਰਹੀ ਹੈ। ਉੱਥੇ ਹੀ ਹਰਿਆਣੇ ਦਾ ਇੱਕ ਵਿਅਕਤੀ ਨਸ਼ੇ ਦੀ ਰੋਕਥਾਮ ਦੇ ਲਈ ਪੂਰੇ ਭਾਰਤ ਦੇ ਵਿੱਚ ਇੱਕ ਪੈਦਲ ਯਾਤਰਾ ਕੱਢ ਰਿਹਾ ਹੈ, ਜਿਸ ਵਿੱਚ ਪੈਦਲ ਸਿੱਧਾ ਚੱਲ ਕੇ ਡੰਡ ਬੈਠਕਾਂ ਲਗਾਉਂਦਾ ਹੋਇਆ ਸੜਕ ਤੇ ਚੱਲਦਾ ਜਾ ਰਿਹਾ ਹੈ ਅਤੇ ਨੌਜਵਾਨਾਂ ਨੂੰ ਨਸ਼ਾ ਛੱਡਣ ਦੀ ਅਪੀਲ ਕਰ ਰਿਹਾ ਹੈ। ਇਸ ਸੰਬੰਧੀ ਸਮਰਾਲਾ ਪੁਲਿਸ ਸਟੇਸ਼ਨ ਦੇ ਐਸਐਚਓ ਪਵਿੱਤਰ ਸਿੰਘ ਨੇ ਵੀ ਇਸ ਵਿਅਕਤੀ ਦੇ ਨੇਕ ਉਪਰਾਲੇ ਕਰਨ ਦੇ ਸੰਬੰਧ ਵਿੱਚ ਸਨਮਾਨ ਕੀਤਾ।
मेरा नाम राजपाल सीसर है और हम हरियाणा रोहतक के रहने वाले हैं। हमने 23 तारीख को हुसैनीवाला बॉर्डर से इस यात्रा का शुभारंभ किया था। युवाओं को जगाना है, नशे को भगाना है और सबको स्वस्थ बनाना है, ये हमारा उद्देश्य है। और हम इसी उद्देश्य को लेके बाइक रनिंग करते हुए और डंड लगाते हुए इस यात्रा को कर रहे हैं और हमारी करीबन 175 किलोमीटर की यात्रा कंप्लीट हो चुकी है।
कितनी यात्रा अभी तक रह गई है?
हमारी अब चंडीगढ़ तक की यात्रा बची हुई है, उससे आगे फिर हम हरियाणा को यात्रा करेंगे।
हम बात करें, पंजाब में आप आए हो, पंजाब में लोगों का कैसा रिस्पांस मिल रहा है, नौजवानों का खासकर?
हमें बहुत अच्छा प्यार मिल रहा है और पंजाब प्रशासन ने भी हमारे को बहुत प्यार दिया, बहुत मान सम्मान दिया। हम इनका हार्दिक दिल से अभिनंदन करते हैं और हमें बहुत प्यार मिल रहा है, आपकी ओर से भी हमें बहुत प्यार मिल रहा है और इस कदम को, इस यात्रा को बहुत अच्छा बता रहे हैं।
संदेश क्या देना चाहते हो नौजवानों को?
मैं नौजवानों को यही संदेश देना चाहता हूँ, आप नशा मत करिए, आप स्वस्थ रहिए और अपने माँ बाप की आज्ञा का पालन करिए, उनकी सेवा करिए और हर बड़े बुजुर्ग का सम्मान करिए।
ਸਾਡੇ ਥਾਣਾ ਸਮਰਾਲਾ ਦੇ ਏਰੀਏ ਵਿੱਚ ਸ੍ਰੀ ਰਾਜਪਾਲ ਜੀ ਸ਼ਸਤਰ ਹਰਿਆਣੇ ਦੇ ਵਾਸੀ ਨੇ, ਜਾ ਰਹੇ ਸੀ। ਅਸੀਂ ਇਹਨਾਂ ਨੂੰ ਵੇਖਿਆ ਤਾਂ ਅਸੀਂ ਸਤਿਕਾਰ ਕੀਤਾ ਜੀ, ਇਹਨਾਂ ਦਾ ਸਨਮਾਨਿਤ ਕੀਤਾ। ਤਾਂ ਅਸੀਂ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਆਪਦਾ ਰੋਗ ਰਹਿਤ, ਨਸ਼ਾ ਮੁਕਤ ਰਹੋ, ਆਪਣਾ ਦੇਸ਼ ਦਾ ਭਵਿੱਖ ਬਣੋ ਜੀ।
ਜਿਵੇਂ ਚੰਗਾ ਕੰਮ ਕਰ ਰਹੇ, ਸ਼ਲਾਘਾ, ਹੋਰ ਵੀ ਕਹਿਣਾ ਚਾਹੁੰਦੇ ਹੋ ਕਿਸੇ ਨੂੰ ਵੀ?
ਹਾਂਜੀ, ਮੈਂ ਨੌਜਵਾਨ ਪੀੜ੍ਹੀ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਵੀ ਆਪਣੇ ਖੇਡ ਮਾਂ ਨੂੰ ਆਪਦਾ ਅਪਣਾ ਕੇ ਰੱਖੋ, ਨਸ਼ਿਆਂ ਤੋਂ ਦੂਰ ਰਹੋ ਜੀ।
ਐਸਐਚਓ ਸਾਹਿਬ, ਜਿਵੇਂ ਪੰਜਾਬ ਪੁਲਿਸ ਅਤੇ ਸਰਕਾਰ ਨੇ ਵੀ, ਪੰਜਾਬ ਸਰਕਾਰ ਨਸ਼ਿਆਂ ਦੇ ਵਿਰੁੱਧ ਜਿਹੜੀ ਹੈਗਾ ਮੁਹਿੰਮ ਛੇੜੀ ਹੋਈ ਆ, ਇਹ ਹਰਿਆਣੇ ਤੋਂ ਨੌਜਵਾਨ ਵੀ ਇਹਦੇ ਵਿੱਚ ਲੱਗੇ ਹੋਏ ਨੇ, ਕਿਵੇਂ ਦੇਖਦੇ ਹੋ?
ਬਹੁਤ ਖੁਸ਼ੀ ਹੋਈ ਦੇਖ ਕੇ ਜੀ। ਪੰਜਾਬ ਦੇ ਨੌਜਵਾਨ ਵੀ ਬਹੁਤ ਸਾਡੇ ਉਤਸ਼ਾਹ ਨੇ ਜੀ, ਨਸ਼ਾ ਮੁਕਤ ਕਰਨ ਵਿੱਚ ਸਾਡਾ ਬਹੁਤ ਸਹਿਯੋਗ ਦੇ ਰਹੇ ਨੇ। ਪਿੰਡ ਪਿੰਡ ਜਾ ਕੇ ਜੀ ਅਸੀਂ ਤਕਰੀਬਨ ਆਪਦੇ ਸਾਰੇ ਪਿੰਡ 85 87 ਪਿੰਡ ਨੇ ਜੀ, ਮਤੇ ਪੈ ਰਹੇ ਨੇ ਜੀ। ਸਾਡੇ ਕੁਝ ਪਿੰਡ ਹੀ ਰਹਿ ਗਏ ਨੇ ਜਿਹੜੇ ਮਤਲਬ ਨਸ਼ੇ ਮਤੇ ਪੈਣ ਤੋਂ ਰਹਿੰਦੇ ਨੇ, ਉਹਨਾਂ ਦੇ ਵੀ ਅਸੀਂ ਇੱਕ ਦੋ ਦਿਨ 'ਚ ਪਵਾ ਲੈਂਦੇ ਹਾਂ। ਬਹੁਤ ਜ਼ਿਆਦਾ ਉਤਸ਼ਾਹ ਮਿਲ ਰਿਹਾ ਜੀ ਸਾਨੂੰ ਪੰਜਾਬ ਦੇ ਵਿੱਚ ਵੀ।